ਨਾ ਮੈਨੂੰ ਐਂ ਦੱਸ, ਜਿਹੜਾ ਇਹਨੇ ਕੰਮ ਜਾ ਕਰਾਇਆ ਤੀ ਉਹ ਬਣਿਆ ਕੁਛ?
ਨਾ ਭਾਈ, ਕੋਈ ਫਰਕ ਨਹੀਂ ਪਿਆ। ਕਿਰਾ ਮਾੜਾ ਮੋਟਾ ਫਰਕ ਪੈਣ ਲੱਗਾ ਸੀ, ਫੇਰ ਉਹੀ ਹਾਲ ਹੈ।
ਅੱਛਾ।
ਉਹ ਜੋ ਪੈਣਾ ਤੈਨੂੰ ਸਾਰੀ ਉਮਰ ਨਾ ਫਰਕ ਪਿਆ, ਹੁਣ ਕਿਆ ਪੈਣਾ?
ਫਿਰ ਦੱਸ ਕੀ ਫਾਇਦਾ ਸੀਗਾ? ਇੰਨੀ ਖੇਚਲਾ ਕਈ ਕੀਤੀ ਵੀ।
ਬੁੱਢੇ ਬਾਰੇ।
ਹਾਂ, ਆ ਦੇਖੀ ਮਾੜਾ ਜਾ ਕਿਵੇਂ ਹੈਗਾ ਹੁਣ, ਸਮਾਨ ਸਮੂਨ ਪਾ ਦੀ ਵਿੱਚ।
ਨਾ ਨਾ, ਹਜੇ ਤਾਂ ਹੋਰ ਭੁੰਨ।
ਹਜੇ ਹੋਰ ਭੁੰਨਾ?
ਹੋਰ, ਹਜੇ ਤਾਂ ਤੇਰਾ ਕੱਚਾ ਆ।
ਬਾਈ ਕਿੱਥੇ ਹੈਗਾ?
ਰੈਲੀ ਤੇ ਉੱਜੜਿਆ ਆ, ਔਰ ਉਹਨੇ ਕਿੱਥੇ ਜਾਣਾ?
ਨਹੀਂ ਫਿਰ ਕਿਹੜੇ ਕਿਹੜੇ ਜਾਉਂਗੇ, ਐਂ ਤਾਂ ਦੱਸ ਦੇ ਮੈਨੂੰ।
ਨਹੀਂ, ਹੋਰ ਕੋਈ ਜਾਵੇ ਚਾਹੇ ਨਾ ਜਾਵੇ, ਇਹੀ ਦੀ ਤਹੀ ਮਰਾਉਣ, ਮੈਂ ਜ਼ਰੂਰ ਜਾਊਂਗੀ। ਆ 10 ਕਿਲੋ ਘਿਓ ਦੀ ਪੰਜੀਰੀ ਰਲਾ ਲਈ, ਮੈਂ ਤਾਂ ਚੁੱਪ ਕਰਕੇ ਚੱਕਣੇ ਪੀਪੇ, ਡੇਰੇ ਜਾ ਕੇ ਸਾਹ ਲੈਣਾ।
ਵਧੀਆ ਗੱਲ ਐ।
ਹੋਰ।
ਪਹਿਲਾਂ
ਤੇਰੇ ਤਾਂ ਚਾਚੀ ਜਦੋਂ ਜਾਵੇਂਗੀ ਦੇਖੀ ਜਾਊਗੀ। ਅਰ ਰਲਾਈ ਤਾਂ ਬਾਬੇ ਵਾਸਤੇ ਪੰਜੀਰੀ ਜਾਂਦੀ ਹੋ, ਕੋਈ ਨਾਮ ਸ਼ਬਦ ਜਪ ਲਓ। ਜਦੋਂ ਮਹਾਂਪੁਰਸ਼ਾਂ ਨੇ ਕੱਢ ਕੇ ਪਿੰਨੀ ਖਾਧੀ ਉਹਦੇ ਵਿੱਚੋਂ, ਉਹਦੀ ਪਤਾ ਲੱਗ ਜੂ ਉਹਨਾਂ ਨੂੰ ਵੀ ਆਪਦੀਆਂ ਗੱਲਾਂ ਮਾਰੀਆਂ ਨੇ ਇਹਨਾਂ ਨੇ, ਸਾਡਾ ਨਾਮ ਨਹੀਂ ਜਪਿਆ। ਵਿਗੜਵਾਲ ਨਹੀਂ ਫੜਾ ਕੇ ਆਉਣੀ ਪੰਜੀਰੀ ਤੁਸੀਂ।
ਆਹ।
ਅੱਖਾਂ ਭੰਨ ਰੱਖੀਆਂ ਨੇ, ਅੱਗ ਲਾ ਲੈ ਇਹਨਾਂ ਨੂੰ।
ਲੱਗੀ ਬਾਲਣ, ਹਵਾ ਜਿਹੀ ਨਾਲ ਬੁਝ ਗਈ। एक रूप मेरे रूप, एक रूप में तेरा ही रूप।
ਨੀ ਭਾਬੀ।
ਇੱਕ ਰੂਪ।
ਤੈਂ ਉਹ ਮੁੰਡੇ ਦਾ ਗਾਣਾ ਸੁਣਿਆ ਆ ਜਿਹੜਾ ਨਵਾਂ ਜਾਇਆ ਹੁਣ?
ਕਿਹੜਾ?
ਤੁਹਾਡੇ ਕਰਕੇ ਹੀ ਚੰਡੀਗੜ੍ਹ ਬੈਠਿਆ ਨੀ, ਹੋਰ ਸਾਡਾ ਕੀ ਰੱਖਿਆ। ਨੀ ਕੰਜਰ ਕੀੜੇ ਪੈ ਪੈ ਮਰੂਗਾ ਹਰਾਮਜ਼ਾਦਾ। ਤੂੰ ਇਹ ਤਾਂ ਦੇਖ ਲੈ, ਸ਼ਬਦ ਤੋਂ ਗਾਣਾ ਬਣਾਇਆ ਉਹਨੇ।
ਅੱਛਾ।
ਹਾਂ ਤੇ ਹੋਰ, ਇਹ ਸ਼ਬਦ ਉਦੋਂ ਬਣਾਇਆ ਸੀਗਾ ਸੰਗਤ ਨੇ ਜਦੋਂ ਬਾਬਾ ਜੀ 2800 ਗੋਰੀਆਂ ਨੂੰ ਨਹੀਂ ਤਾਰਨ ਗਏ ਸੀਗੇ ਥਾਈਲੈਂਡ।
ਆਹੋ।
ਹਾਂ, ਸੰਗਤ ਨੇ ਉੱਥੇ ਬੈਠੀ ਨੇ ਗਾਇਆ, ਕਹਿੰਦੇ ਵੀ ਤੁਹਾਡੇ ਕਰਕੇ ਹੀ ਅਸੀਂ ਕਾਸੀਪੁਰ ਬੈਠੇ ਹਾਂ। ਕਹਿੰਦੇ ਤੁਹਾਡੇ ਕਰਕੇ ਹੀ ਕਾਸੀਪੁਰ ਬੈਠੇ ਆ, ਇੱਥੇ ਸਾਡਾ ਕੀ ਰੱਖਿਆ। ਹੋਰ।
ਚੱਲ।
ਦੇਖ ਲੈ।
ਸ਼ਬਦ ਗਲਾ।
ਪਰ ਚੱਲ ਪਿਆ ਮੁੰਡਾ ਜਾ।
एक रूप अनेक स्वरूप, एक रूप में तेरा ही रूप, रूप में तेरा ही रूप, एक रूप अनेक स्वरूप, एक रूप में तेरा ही रूप।
ਚੰਡੀਗੜ੍ਹ ਵਿੱਚ ਬਾਬਾ ਜੀ ਤੁਹਾਡੇ ਪੱਕੇ ਲਾਗੇ ਡੇਰੇ।
ਗੁੜ ਗੁੜ ਕੀ ਲਈ ਇਹਦੀ ਪੂਰਾ ਗਾ ਦੇ ਜ਼ੋਰ ਦੇਣੀ।
ਸਾਰੀ ਦੱਸਾਂ ਫਿਰ ਤੁਸੀਂ ਵੀ ਨਾਲ ਗਾਓ।
ਚੱਲ।
ਚੰਡੀਗੜ੍ਹ ਵਿੱਚ ਬਾਬਾ ਜੀ ਤੁਹਾਡੇ ਪੱਕੇ ਲਾਗੇ ਡੇਰੇ, ਸਾਰੀ ਦੱਸਾਂ ਕਹਾਣੀ ਤੁਹਾਨੂੰ ਜੋ ਦਿਲ ਵਿੱਚ ਹੈ ਮੇਰੇ। ਪਹਿਲਾਂ ਤਾਰਿਆ 26 ਸੈਕਟਰ, ਫੇਰ ਤਾਰਿਆ 18। ਪਹਿਲਾਂ ਤਾਰਿਆ 26 ਸੈਕਟਰ, ਫੇਰ ਤਾਰਿਆ 18। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ।
ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੇਰੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਹੋ ਮੇਰੀ ਪੀਂਘ ਨੂੰ ਹਲਾਰਾ ਦੇ ਗਿਆ ਹਾਣ ਦਾ ਮੁੰਡਾ, ਨੀ ਮੇਰੀ ਪੀਂਘ ਨੂੰ ਹਲਾਰਾ ਦੇ ਗਿਆ ਹਾਣ ਦਾ ਮੁੰਡਾ। ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਓ ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ।
ਮੇਰੇ ਸਾਲ ਦੀ ਅੰਬਰਤਾ ਵਿਰਕ ਬਣੀ ਬੈਠੀ ਐ।
ਯੋਧੀ ਬਣੀ ਆ ਠੁੱਕ ਦੀ। ਤੂੰ ਕਹਿੰਦੀ ਮੇਰੇ ਮੂੰਹ 'ਚ ਸਾਲੇ ਨੇ ਇੱਕ ਆ ਮੇਰੇ ਸਾਲੇ ਦੇ ਸੜਕ ਤੱਕ ਸੁਣਦੇ ਨੇ ਤੇਰੇ ਉੱਥੇ।
ਇਹ ਤਾਂ
ਚੌਰੀ।
ਸਮਾਨ ਪਾ ਲੈ ਸਮਾਨ।
ਕੀ ਕਰੀ ਜਾਂਦੇ ਇਹ?
ਬਾਈ ਪੰਜੀਰੀ ਲਾਉਣੀ ਆ ਪੰਜੀਰੀ।
ਪੰਜੀਰੀ ਦਰ ਲਾਉਣੇ ਆਹ ਕੰਜਰਖਾਨਾ ਕੀ ਕਰਕੇ ਗੀਤ ਗਾਈ ਜਾਂਦੇ ਸੀ?
ਸ਼ਬਦ ਸੀ।
ਇਹ ਬਣੇ ਨੇ ਜੁੜ ਗਈਆਂ ਤਾਰਾਂ ਨਾਲੇ ਹੋਰ ਦਿਲ ਦੀਆਂ।
ਨਰਾਲੇ ਬਾਬੇ ਦੇ ਸ਼ਬਦ। ਨਰਾਲੇ ਬਾਬੇ ਦੇ ਸ਼ਬਦ ਗਾਉਣੇ ਆ, ਪੰਜੀਰੀ ਬਣਾਉਣੀ ਆ ਨਰਾਲੇ ਬਾਬੇ ਵਾਸਤੇ, ਡੇਰੇ ਲੈ ਕੇ ਜਾਣੀ ਆ।
ਹੈ?
ਨਰਾਲੇ ਬਾਬੇ ਵਾਸਤੇ ਪੰਜੀਰੀ।
ਉਹ ਤਾਂ ਮੈਂ ਤਾਂ ਬਦਾਮ ਚੀਰਿਆ ਚਾਚਾ ਜੀ।
ਅੰਡਰਾਲੇ ਦੀ ਕੀ ਪੰਜੀਰੀ ਬਣਾਉਣੇ ਹੋ?
ਨਾ, ਨਰਾਲੇ ਵਾਸਤੇ ਤਾਂ ਨਹੀਂ ਹਾਂ, ਘਰ ਵਾਸਤੇ, ਘਰ ਵਾਸਤੇ ਪੰਜੀਰੀ।
ਘਰ ਵਾਸਤੇ ਬਣਾਉਣੇ ਹੋ?
ਹਾਂ, ਆ ਦੇਖ ਕੇ
ਪਵਾ ਦੇ ਸੀ ਡਾਂਗਾ ਮੇਰੇ ਸਾਲੇ ਦੇ ਯੋਧੀ ਬਣੀਆਂ ਠੁੱਕ ਦੀ।
ਆਹ ਪਾ ਦੀ ਪਹਿਲਾਂ ਫੁੱਲ ਪਤਾਸੇ ਪਾ ਦੀ, ਫੁੱਲ ਜਾਣਗੇ ਫੁੱਲ ਪਤਾਸੇ। ਚਾਚਾ ਜੀ, ਚਾਹ ਪੀਓਗੇ? ਬਣਾ ਦਾਂ ਮੈਂ?
ਘਰ ਵਾਸਤੇ ਬਣਾਉਣੇ ਕਿੱਥੇ ਵਾਸਤੇ ਬਣਾਉਣੇ ਹੋ?
ਘਰ ਵਾਸਤੇ।
ਫਿਰ ਤਾਂ ਠੀਕ ਹੈ। ਐ ਕਰੀ, ਖਸ ਖਸ ਪਾ ਦੀ ਥੋੜੀ ਜਿਹੀ ਤੂੰ ਹੀ ਦੁਖਣ ਮੜ ਹੈ।
ਪਾ ਦਿੰਨੇ ਆ।
ਪਾ ਦੀ ਭਾਬੀ, ਪਾ ਦੀ। ਹਾਂ।
ਪਤਾਸੇ ਪਾ ਦੇ।
ਪਾ ਦੂਗੀ ਬਾਈ, ਪਾ ਦੂਗੀ।
ਕਾਜੂ ਘੱਟੇ ਪਾਏ ਨੇ।
ਸਾਰਾ ਸਮਾਨ ਹੀ
ਨਾ, ਪਹਿਲਾਂ ਪਾਤੇ।
ਕੁੱਟ ਕੇ ਪਾਤੇ, ਕੁੱਟ ਕੇ ਬਾਈ। ਹਾਂ ਚਾਚਾ, ਕੁੱਟ ਕੇ ਪਾਤੇ ਪਹਿਲਾਂ।
ਆਹਾ, ਮੁਸਕ ਤਾਂ ਵਧੀਆ ਹੁੰਦੀ ਹੈ।
ਹਾਂ, ਖੁਸ਼ਬੂ ਵਧੀਆ ਆਉਂਦੀ ਹੈ।
ਲਿਆ ਨਹੀਂ ਪਾਣੀ।